ਹਾਂਜੀ, welcome to my YouTube channel SUKHPREET ACADEMY. I hope ਤੁਸੀਂ ਸਾਰੇ ਆਪਣੇ ਆਪਣੇ ਪਲੇਸਿਸ ਤੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਗੱਲ ਕਰਾਂਗੇ P S TET ਦੇ ਸਰਟੀਫਿਕੇਟ ਕਦੋਂ ਜਾਰੀ ਹੋਣਗੇ ਤੇ Mastercadre ਦੀ ਤਿਆਰੀ ਕਿਵੇਂ ਸ਼ੁਰੂ ਕਰੀਏ। ਮੈਨੂੰ ਬਹੁਤ ਸਾਰੇ ਬੱਚੇ ਜਿਹੜੇ ਪੁੱਛ ਰਹੇ ਸੀ ਕਿ ਮੈਮ, ਸਮਝ ਨਹੀਂ ਆ ਰਿਹਾ ਕਿੱਥੋਂ ਸਟਾਰਟ ਕਰੀਏ, ਕਿੱਦਾਂ ਕਰੀਏ, ਕੋਚਿੰਗ ਲਈਏ ਨਾ ਲਈਏ, ਸੈਲਫ ਸਟੱਡੀ ਕਰੀਏ, ਹੈ ਨਾ? ਬਹੁਤ ਸਾਰੇ ਸਵਾਲ ਸੀ ਜਿਨ੍ਹਾਂ ਦੇ ਜਵਾਬ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਮਿਲ ਜਾਣਗੇ। ਬਟ ਉਸ ਤੋਂ ਪਹਿਲਾਂ ਜੇਕਰ ਫਸਟ ਟਾਈਮ ਤੁਸੀਂ ਸਾਡੇ ਚੈਨਲ ਤੇ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਓ ਤਾਂ ਕਿ ਕੋਈ ਵੀ ਲੇਟੈਸਟ ਅਪਡੇਟ, ਚਾਹੇ ਉਹ ਨਵੀਆਂ ਪੋਸਟਾਂ ਦੇ ਨਾਲ ਜੁੜੀ ਹੋਵੇ, ਜਿੰਨੀਆਂ ਵੀ ਪੰਜਾਬ ਦੇ ਵਿੱਚ ਕੇ ਵੀ ਐਸ ਨਵੋਦਿਆ ਵਿਦਿਆਲਿਆ ਦੇ ਵਿੱਚ ਪੋਸਟ ਆ ਰਹੀਆਂ ਨੇ ਜਾਂ ਫਿਰ Mastercadre, ਈਟੀਟੀ ਕੇਡਰ, ਜਦੋਂ ਹੀ ਅਨਾਉਂਸ ਹੁੰਦਾ ਅਸੀਂ ਤੁਹਾਨੂੰ ਅਪਡੇਟ ਕਰਾਂਗੇ, ਤਾਂ ਤੁਹਾਡੀ ਉਹ ਮਿਸ ਨਾ ਹੋ ਜਾਣ। ਹਾਂਜੀ, ਫਸਟ ਕੁਐਸਚਨ ਸੀ ਆਪਣਾ P S TET ਦੇ ਸਰਟੀਫਿਕੇਟ ਕਦੋਂ ਆਉਣਗੇ? ਤਾਂ ਉਹ ਰਜੇ ਅਪ੍ਰੈਲ ਦੇ ਐਂਡ ਦੇ ਵਿੱਚ ਆਪਾਂ ਨੂੰ ਜ਼ਰੂਰ ਵੇਖਣ ਨੂੰ ਮਿਲ ਜਾਣਗੇ। ਤਾਂ ਆਪਾਂ ਨੋਟੀਫਿਕੇਸ਼ਨ ਹੈ ਜਿਹੜਾ ਉਹ ਪੰਜਾਬ ਬੋਰਡ ਵੱਲੋਂ ਹੀ ਜਿਹੜਾ ਜਾਰੀ ਹੋਊਗਾ, ਆਫੀਸ਼ੀਅਲ ਨੋਟਿਸ ਆਊਗਾ ਕਿ ਜਿਹੜੇ ਸਰਟੀਫਿਕੇਟਸ ਨੇ ਉਹ ਡਾਈਟਸ ਦੇ ਵਿੱਚ ਪਹੁੰਚ ਚੁੱਕੇ ਨੇ, ਤੁਸੀਂ ਉੱਥੋਂ ਜਾ ਕੇ ਲੈ ਸਕਦੇ ਹੋਗੇ। ਅਦਰ ਸਟੇਟ ਵਾਲੇ ਬੱਚੇ ਮੋਹਾਲੀ ਬੋਰਡ ਤੋਂ ਹੀ ਲੈਣਗੇ, ਐਸ ਸੀ ਆਰ ਟੀ 'ਚ ਜਾ ਕੇ ਹੀ ਆਪਣਾ ਸਰਟੀਫਿਕੇਟ ਹੈ ਜਿਹੜਾ ਉਹ ਲੈਣਗੇ। ਹਾਂਜੀ, ਜੇਕਰ ਗੱਲ ਕਰੀਏ ਹੁਣ ਆਪਾਂ Mastercadre ਦੀ ਤਿਆਰੀ ਕਿਵੇਂ ਕਰੀਏ, ਤਾਂ ਉਸ ਤੋਂ ਪਹਿਲਾਂ ਸਭ ਤੋਂ ਪਹਿਲਾਂ ਤਾਂ ਜ਼ਰੂਰੀ ਹੈ ਕਿ ਤੁਸੀਂ Mastercadre ਦਾ ਆਪਣਾ ਸਿਲੇਬਸ ਪੂਰਾ ਗੋ ਥਰੂ ਕਰਕੇ ਉਹਦਾ ਇੱਕ ਪ੍ਰਿੰਟ ਆਊਟ ਜ਼ਰੂਰ ਕਢਵਾ ਕੇ ਆਪਣੇ ਸਾਹਮਣੇ ਰੱਖੋ। ਮੇਰੇ YouTube channel ਦੇ ਉੱਤੇ ਸਾਰੇ ਮਾਸਟਰ ਕੇਡਰਸ ਦਾ ਸਿਲੇਬਸ ਹੈ ਜਿਹੜਾ ਉਹ ਡਿਸਕਸ ਕੀਤਾ ਹੋਇਆ ਹੈਗਾ, ਸਾਰਿਆਂ ਦੀ ਪੀ ਡੀ ਐਫ ਹੈ ਜਿਹੜੀ ਮੈਂ ਉਹ ਪਾਈ ਹੋਈ ਹੈਗੀ, ਤੁਸੀਂ ਉੱਥੋਂ ਜਾ ਕੇ ਵੀ ਵੀਡੀਓ ਵੇਖ ਸਕਦੇ ਹੋ ਅਤੇ ਨੋਟਸ ਬਣਾ ਸਕਦੇ ਹੋਗੇ, ਕਿਉਂਕਿ ਜਿੰਨਾ ਟਾਈਮ ਇਹ ਨਹੀਂ ਕਲੀਅਰ ਹੋਊਗਾ ਕਿ ਕੀ ਕੀ ਆਉਣਾ ਹੈ ਪੇਪਰ ਦੇ ਵਿੱਚ, ਹੈ ਨਾ, ਤਾਂ ਉਨਾ ਟਾਈਮ ਤੁਸੀਂ ਨਹੀਂ ਪੜ੍ਹ ਸਕਦੇ। ਤਾਂ second most important, time table ਬਣਾਓ। ਬੇਸ਼ੱਕ ਤੁਸੀਂ ਵਰਕਿੰਗ ਹੋ, ਤੁਸੀਂ ਜੋਬ ਕਰ ਰਹੇ ਹੋ ਜਾਂ ਫਿਰ ਤੁਸੀਂ ਪੜ੍ਹ ਰਹੇ ਹੋ ਜਾਂ ਫਿਰ ਤੁਸੀਂ ਫ੍ਰੀ ਹੋ, ਤਾਂ ਤੁਹਾਡਾ ਤਿੰਨਾਂ ਦਾ ਟਾਈਮ ਟੇਬਲ ਅਲੱਗ-ਅਲੱਗ ਬਣੂਗਾ। ਕੋਸ਼ਿਸ਼ ਕਰੋ ਵੀ ਜੇਕਰ ਤੁਸੀਂ ਕੰਮ ਵੀ ਕਰ ਰਹੇ ਹੋ ਤਾਂ ਡੇਲੀ ਦੇ ਟੂ ਟੂ ਥ੍ਰੀ ਆਵਰਸ ਤੁਸੀਂ ਡਿਵੋਟ ਕਰੋ Mastercadre ਤੇ, ਅਦਰਵਾਈਜ਼ ਤੁਹਾਡੀ ਤਿਆਰੀ ਹੈ ਜਿਹੜੀ ਨਹੀਂ ਹੋਊਗੀ। ਹਾਂ, ਜੇਕਰ ਤੁਸੀਂ ਇੱਕ ਵਾਰੀ ਪਹਿਲਾਂ ਦੇ ਚੁੱਕੇ ਹੋ, ਤੁਹਾਡੀ ਤਿਆਰੀ ਹੋਈ ਹੋਈ ਹੈ, ਤੁਹਾਡੇ ਨੋਟਸ ਬਣੇ ਹੋਏ ਨੇ, ਤਾਂ one and half hour is enough. ਤੁਸੀਂ ਡੇਲੀ ਡੇਢ ਘੰਟਾ ਲਗਾਓ, ਆਪਣਾ ਪੁਰਾਣਾ ਰਿਵਾਈਜ਼ ਕਰੋ ਜੋ ਵੀ ਤੁਸੀਂ ਪਹਿਲਾਂ ਪੜ੍ਹਿਆ ਸੀਗਾ। ਤਾਂ ਇੱਕ ਸਕੇਜੂਲ ਜ਼ਰੂਰ ਫਿਕਸ ਕਰੋ, ਗੈਪ ਨਾ ਪਾਓ। ਸੈਕਿੰਡ ਜਿਹੜੀ ਮੋਸਟ ਇੰਪੋਰਟੈਂਟ ਥਿੰਗ ਆ, make notes from N C R T books. ਮੇਰੇ ਖੁਦ ਦੇ ਨੋਟਸ ਬਣੇ ਹੋਏ ਨੇਗੇ ਸਾਇੰਸ ਦੇ, ਥੱਲੇ ਨੀਚੇ ਮੈਂ ਫੋਟੋ ਐਡ ਵੀ ਕੀਤੀ ਆ। ਫਿਜ਼ਿਕਸ, ਕੈਮਿਸਟਰੀ, ਮੈਥ ਦੇ ਮੇਰੇ ਅਲੱਗ-ਅਲੱਗ ਨੋਟਸ ਬਣੇ ਹੋਏ ਨੇਗੇ। ਤਾਂ ਤੁਸੀਂ ਸਭ ਤੋਂ ਪਹਿਲਾਂ N C R T cover ਕਰੋ, plus one plus two most important ਹੈ। ਪਲੱਸ ਵਨ ਪਲੱਸ ਟੂ ਦੀਆਂ ਬੁੱਕਸ ਤੁਹਾਨੂੰ ਟਿਪਸ 'ਤੇ ਹੋਣੀਆਂ ਚਾਹੀਦੀਆਂ ਨੇ। ਜੇ ਮੈਥ ਦੀ ਗੱਲ ਕਰੀਏ ਤਾਂ ਤੁਹਾਨੂੰ ਉੱਥੋਂ ਦੇ ਨੂਮੈਰੀਕਲਸ, ਤੁਹਾਨੂੰ ਉੱਥੋਂ ਦੇ ਕੁਐਸਚਨਸ ਨੇ ਜਿਹੜੇ, ਉਹਨਾਂ ਦੇ ਜਿਹੜੇ ਕੰਸੈਪਟ ਹੈ ਪ੍ਰੋਬੇਬਿਲਿਟੀ ਦਾ, ਪਰਮੂਟੇਸ਼ਨ ਕੰਬੀਨੇਸ਼ਨ ਦਾ, ਹੈ ਨਾ, ਉਹ ਸਾਰੇ ਤੁਹਾਨੂੰ ਟਿਪਸ 'ਤੇ ਹੋਣੇ ਚਾਹੀਦੇ ਨੇ। ਲੇਟਰ ਔਨ ਤੁਸੀਂ ਬੀ ਐਸ ਸੀ ਵੱਲ ਮੂਵ ਕਰ ਸਕਦੇ ਹੋਗੇ, ਕਿਉਂਕਿ ਜ਼ਿਆਦਾਤਰ ਪੋਰਸ਼ਨ ਹੈ ਜਿਹੜਾ Mastercadre 'ਚ sixty to seventy percent plus one plus two ਦਾ ਆਉਂਦਾ, ਥਰਟੀ ਪਰਸੈਂਟ ਹਾਇਰ ਕਲਾਸਿਸ ਦਾ ਆਉਂਦਾ, ਯੂ ਜੀ ਪੀ ਜੀ ਦਾ ਆਉਂਦਾ ਹੈਗਾ। ਠੀਕ ਹੈ, ਤਾਂ ਆਪਦੇ ਨੋਟਸ ਕਲੀਅਰ ਬਣਾਓ। ਆਉਣ ਵਾਲੀ ਵੀਡੀਓਜ਼ ਦੇ ਵਿੱਚ ਤੁਸੀਂ ਮੇਰੇ ਹੈਂਡ ਰਿਟਨ ਨੋਟਸ ਦੀਆਂ ਕਲਿੱਪਸ ਦੇਖੋਗੇ, ਵੀਡੀਓ ਕਲਿੱਪਸ ਮੈਂ ਜ਼ਰੂਰ ਸ਼ੇਅਰ ਕਰੂੰਗੀ ਤੁਹਾਡੇ ਨਾਲ ਮੇਰੇ ਬਣਾਏ ਹੋਏ ਨੋਟਸ ਦੀਆਂ। ਜੇਕਰ ਉਹ ਤੁਹਾਡੇ ਕੰਮ ਹੋਏ ਤਾਂ ਤੁਸੀਂ ਆਪਦੇ ਨੋਟਸ ਉਹਨਾਂ ਨੂੰ ਦੇਖ ਕੇ ਬਣਾ ਸਕਦੇ ਹੋ। ਮੈਂ ਫਿਜ਼ਿਕਸ, ਕੈਮਿਸਟਰੀ ਅਤੇ ਮੈਥ ਤਿੰਨਾਂ ਦੀ ਸ਼ੇਅਰ ਕਰੂੰਗੀ।
ਬਾਕੀ ਐਸਐਸਟੀ ਪੰਜਾਬੀ ਵਾਲੇ ਵੀ ਮੈਂ ਆਲਰੇਡੀ ਸੀਰੀਜ਼ ਸਟਾਰਟ ਕੀਤੀ ਹੋਈ ਹੈ ਪੰਜਾਬੀ ਤੇ ਐਸਐਸਟੀ, ਜਿਹਦੇ ਵਿੱਚ ਤੁਹਾਡੀ ਪੰਜਾਬ ਜੀਕੇ ਜਿਹੜਾ ਆਪਾਂ ਨੂੰ ਪੁੱਛਿਆ ਜਾਂਦਾ ਹੈਗਾ, ਉਸ ਦੇ ਉੱਤੇ ਮੈਂ ਆਲਰੇਡੀ ਹੈਂਡ ਰਿਟਨ ਨੋਟਸ ਪਾ ਰਹੀ ਹਾਂਗੀ। ਤੁਸੀਂ ਉਹ ਵੀਡੀਓਜ਼ ਉੱਥੋਂ ਜਾ ਕੇ ਦੇਖ ਸਕਦੇ ਹੋ। ਪੰਜਾਬੀ ਕੁਆਲੀਫਾਈਂਗ ਪੇਪਰ ਵਾਲੇ ਵੀ ਉਹ ਵੀਡੀਓਜ਼ ਨੂੰ ਜ਼ਰੂਰ ਕਵਰ ਕਰਨ। ਪੰਜਾਬੀ ਕੁਆਲੀਫਾਈਂਗ ਪੇਪਰ ਦੀ ਪਲੇਲਿਸਟ ਆਲਰੇਡੀ ਪਈ ਹੋਈ ਹੈਗੀ। ਜੇਕਰ ਕੋਈ ਡਾਊਟ ਹੋਇਆ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋਗੇ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ।